ਜਿਹੜੀ ਮੁੰਜਰ ਦਾ ਸਾਈਜ਼ ਆ ਉਹ ਵੀ ਬਹੁਤ ਜ਼ਿਆਦਾ ਵਧੀਆ, ਦਾਣੇ ਵੀ ਨਿੱਗਰ ਨੇ।
ਕੋਈ ਇਹਨੂੰ ਐਕਸਟਰਾ ਚੀਜ਼ ਨਹੀਂ ਪਾਈ ਗਈ, ਆਪਾਂ ਕੋਈ ਪ੍ਰੋਡਕਟ ਨਹੀਂ ਪਾਇਆ ਗਿਆ, ਸਾਰਾ ਆਹੀ ਇਹ ਦੋ ਨੰਬਰ ਪਾਣੀ ਹੈ ਜੋ ਸਾਡੇ ਸੋਲਰ ਲੱਗੀ ਹੋਈ ਹੈ, ਦੋ ਨੰਬਰ ਪਾਣੀ ਆ, ਉਸੇ ਪਾਣੀ ਤੇ ਹੀ ਪਲਿਆ ਇਹ।
ਠੀਕ ਹੈ।
ਤੋ ਇਹ ਵੀਹ ਕੁ ਦਿਨਾਂ ਦਾ ਹੋ ਗਿਆ ਤਾਂ ਮੰਨ ਲਓ ਲੋਕ ਇਹ ਪੁੱਛਦੇ ਸੀ ਵੀ ਇਹ ਵੀਹ ਦਿਨਾਂ ਦਾ ਹੈ ਨਹੀਂ, ਇਹ ਘੱਟੋ ਘੱਟ ਮਹੀਨੇ ਤੋਂ ਪਲੱਸ ਦਾ। ਛੱਬੀ ਤਾਂ ਸੰਘਣਾ ਲੱਗਦਾ, ਪਰ ਇਹ ਵਿਰਲਾ ਲੱਗਦਾ।
ਹਾਂ, ਹੋਰ ਕਿਵੇਂ ਆ ਸੱਤੂ?
ਵਧੀਆ ਵਧੀਆ, ਤੂੰ ਸੁਣਾ ਕੀ ਹਾਲ ਹੈ?
ਵਧੀਆ ਵਧੀਆ। ਝੋਨਾ ਕਿਹੜਾ ਯਾਰ ਬੜਾ ਘੈਂਟ ਖੜਾ ਗਾ?
ਇਹ ਸਟਾਰ ਕੰਪਨੀ ਦਾ ਸੱਤ ਸੌ ਤੇਰਾਂ ਹੈ।
ਸਟਾਰ ਕੰਪਨੀ ਦਾ ਸੱਤ ਸੌ ਤੇਰਾਂ, ਸਟਾਰ ਐਗਰੀਸੀਡ ਦਾ।
ਹਾਂ, ਐਗਰੀਸੀਡ ਦਾ।
ਅੱਛਾ, ਤੁਸੀਂ ਸਟਾਰ ਸੱਤ ਸੌ ਤੇਰਾਂ ਝੋਨੇ ਕਿਉਂ ਲਾਇਆ?
ਇਹ ਐਗਤੀ ਅਸੀਂ ਦੇਖੀ ਸੀ ਇੱਕ ਦੋ ਵਾਰੀ, ਮੰਨ ਲਓ ਕਿ ਇਹਦੀ ਐਡ ਦੇਖੀ ਸੀ, ਬਾਕੀ ਜਿੱਥੋਂ ਅਸੀਂ ਰੇਹ ਸਪਰੇ ਲੈਂਦੇ ਆ ਗਿੱਦੜਬਾਹਾ, ਉਹਨਾਂ ਨੇ ਸਾਨੂੰ ਕਹਿੰਦੇ ਵੀ ਤੁਸੀਂ ਇੱਕ ਵਾਰੀ ਤੁਸੀਂ ਇਹ ਚੀਜ਼ ਦੀ ਟਰਾਈ ਕਰਕੇ ਦੇਖੋ।
ਹੂੰ ਹੂੰ ਠੀਕ ਹੈ। ਹੂੰ ਹੂੰ
ਅਸੀਂ ਆਏ ਸਾਲ ਛੱਬੀ ਲਾਉਂਦੇ ਰਹੇ ਹਾਂ ਇੱਥੇ, ਪਹਿਲੀ ਵਾਰ ਛੱਬੀ ਨੂੰ ਚੇਂਜ ਕਰਕੇ ਐਤਕੀ ਸੱਤ ਸੌ ਤੇਰਾਂ ਲਾਇਆ ਤੇ ਸਤਾਰਾਂ ਜੁਲਾਈ ਨੂੰ ਇਹ ਲਾਇਆ ਸੀਗਾ।
ਠੀਕ ਹੈ। ਠੀਕ ਹੈ।
ਅੱਜ ਮੰਨ ਕੇ ਚੱਲ ਦੋ ਮਹੀਨੇ ਤੇ ਪੰਜ ਸੱਤ ਦਿਨ ਦਾ ਹੋ ਗਿਆ ਇਹ। ਕੇਰਾਂ ਲੱਗਣ ਸਾਰ ਕੰਡੀਸ਼ਨ ਇਹਦੀ ਠੀਕ ਸੀ, ਕੋਈ ਬਾਹਲਾ ਨਹੀਂ ਐਂ ਲੱਗਦਾ ਸੀਗਾ। ਕੇਰਾਂ ਮੰਨ ਲਓ ਹਫਤਾ ਡੱਕਾ ਡੱਕਾ ਜਿਹਾ ਖੜਾ ਰਿਹਾ, ਐਂ ਲੱਗਿਆ ਵੀ ਪਤਾ ਨਹੀਂ ਪਹਿਲੀ ਵਾਰ ਹੈ।
ਹੂੰ ਹੂੰ ਮਨ ਨਹੀਂ ਡੋਲਿਆ ਫਿਰ
ਨਹੀਂ, ਉਦੋਂ ਲੱਗਦਾ ਸੀ, ਆਸੇ-ਪਾਸੇ ਵਾਲੇ ਲੋਕ ਕਹਿੰਦੇ ਸੀ ਵੀ ਯਾਰ ਕਿਹੜਾ ਚੱਲ ਨਹੀਂ ਰਿਹਾ, ਵੀ ਕੀ ਗੱਲ ਹੈ।
ਵੀ ਆਹ ਕੀ ਕਰਤਾ, ਕਿਹੜਾ ਝੋਨਾ ਫਸ ਗਿਆ ਤੂੰ ਤਾਂ।
ਹਾਂ ਉਹ ਹਾਂ ਉਦੋਂ ਬਾਅਦ ਜਾਣੀ ਕਿ ਵੀ ਫਿਰ ਇਹਨੇ ਇੱਕੇ ਦਮ ਇਹਨੇ ਫੁਟਾਰ ਕੀਤਾ, ਇੱਕੇ ਦਮ ਹਾਈਟ ਦੇ ਹਿਸਾਬ ਨਾਲ ਮੰਨ ਕੇ ਚੱਲੋ।
ਹੂੰ ਹੂੰ
ਤਾਂ ਫਿਰ ਇਹਨੇ ਜਦੋਂ ਇਹ ਵੀਹ ਕੁ ਦਿਨਾਂ ਦਾ ਹੋ ਗਿਆ ਤਾਂ ਮੰਨ ਲਓ ਲੋਕ ਇਹ ਪੁੱਛਦੇ ਸੀ ਵੀ ਇਹ ਵੀਹ ਦਿਨਾਂ ਦਾ ਹੈ ਨਹੀਂ, ਇਹ ਘੱਟੋ ਘੱਟ ਮਹੀਨੇ ਤੋਂ ਪਲੱਸ ਦਾ।
ਹੂੰ ਹੂੰ ਅੱਛਾ, ਜਿਹੜਾ ਝੋਨੇ ਨੇ ਪਹਿਲੇ ਹਫਤਾ ਕੁਝ ਵੀ ਨਹੀਂ ਕੀਤਾ, ਸਿੰਗਲ ਸਿੰਗਲ ਖੜਾ ਰਿਹਾ,
ਹੂੰ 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 ਹਾਂ, ਸਿੰਗਲ ਸਿੰਗਲ ਜਮਾ।
ਠੀਕ ਪੰਦਰਾਂ ਦਿਨਾਂ ਬਾਅਦ ਇੰਨੀ ਜ਼ਿਆਦਾ ਫੁਟਾਰਾ ਕੀਤਾ, ਇੰਨੀ ਜ਼ਿਆਦਾ ਫੋਟ ਕੀਤੀ ਵੀ ਆਸੇ ਪਾਸੇ ਜਿਹੜੇ ਗਵਾਂਢੀ ਸੀ ਉਹ ਕਹਿਣ ਲੱਗੇ ਵੀ ਝੋਨਾ ਕਿਹੜਾ ਹੈਗਾ ਇਹ।
ਝੋਨਾ ਕਿਹੜਾ, ਉਹਨਾਂ ਨੇ ਵਾਰ-ਵਾਰ ਇਹ ਪੁੱਛਿਆ ਵੀ ਕਿਹੜੀ ਵੈਰਾਈਟੀ ਕਿਹੜੀ ਹੈ, ਠੀਕ ਹੈ, ਵੀ ਗਾਂਹ ਤੋਂ ਚੱਲ ਅਸੀਂ ਵੀ ਐਤਕੀ ਆਪਾਂ ਨੂੰ ਝਾੜ ਦਾ ਪਤਾ ਲੱਗ ਜੂਗਾ।
ਹੂੰ ਠੀਕ ਹੈ। ਠੀਕ ਹੈ।
ਉਦੋਂ ਬਾਅਦ ਜਿਵੇਂ ਆਪਾਂ ਇਹ 'ਤੇ ਵਰਕ ਕਰਦੇ ਹਾਂ ਆਪਦਾ, ਠੀਕ ਹੈ, ਤੇ ਯੂਰੀਆ ਹੋ ਗਈ, ਬਾਕੀ ਜਿਹੜਾ ਹੋਰ ਸੁਪਰ ਜ਼ਿੰਕ ਉਹ ਤਾਂ ਮੰਨ ਲਓ ਪਾਉਣੇ ਹੀ ਪਾਉਣੇ ਆ ਇਸ ਸਾਲ।
ਹੂੰ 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 ਠੀਕ ਹੈ, ਠੀਕ। ਜਾਣੀ ਕਿ ਇਹ ਸ਼ਾਰਟ ਟਾਈਮ ਦੀ ਵੈਰਾਈਟੀ ਆ।
ਸ਼ੋਰਟ ਟਾਈਮ ਦੀ ਆ।
ਅੱਜ ਦੋ ਮਹੀਨੇ ਤੇ ਪੰਜ ਸੱਤ ਦਿਨ, ਜਾਣੀ ਕਿ ਪੈਂਹਠ ਦਿਨਾਂ ਦੀ ਵੈਰਾਈਟੀ ਹੋ ਗਈ ਇਹ, ਤੇ ਨਿਸਾਰਾ ਸਾਰਾ ਕਰ ਚੁੱਕੀ ਹੈ ਇਹ ਯਾਰ।
ਹੂੰ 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 ਕੰਪਨੀ ਨਾਲ ਕਰ ਚੁੱਕੀ ਹੈ ਸਾਰਾ।
ਹਾਂ, ਫੁਟਾਰਾ ਕਿੰਨਾ ਕੁ ਇਹਦਾ?
ਫਟਾਰਾ ਬਹੁਤ ਵਧੀਆ, ਛੱਬੀ ਤਾਂ ਸੰਘਣਾ ਲੱਗਦਾ, ਪਰ ਇਹ ਵਿਰਲਾ ਲੱਗਦਾ।
ਹਾਂ, ਦੋਨੇ ਹੀ ਉਲਟ ਕੰਮ ਹੋ ਗਏ ਯਾਰ।
ਹਾਂ, ਦੋਨੇ ਉਲਟ ਕੰਮ ਹੈ ਤੇ ਟਾਈਮ ਇਹਦਾ ਉਹੀ ਪੀਰੀਅਡ ਹੈ ਨੱਬੇ ਤੋਂ ਬਾਨਵੇਂ ਤਰਾਨਵੇਂ ਦਿਨ ਦਾ।
ਠੀਕ ਹੈ।
ਕੰਪਨੀ ਨਾਲ ਗੱਲ ਕੀਤੀ ਸੀ, ਉਹਨਾਂ ਨੇ ਵੀ ਇਹ ਆਖਿਆ ਵੀ ਇਹਦਾ ਟਾਈਮ ਪੀਰੀਅਡ ਇੰਨਾ ਹੀ ਆ।
ਠੀਕ ਹੈ।
ਉਹਨਾਂ ਨੇ ਆਖਿਆ ਸੀ ਸਿਰਫ ਦੋ ਯੂਰੀਆ ਗੱਟੇ ਹੀ ਦੇਣੇ ਆ, ਪਰ ਸਾਥੋਂ ਢਾਈ ਗੱਟੇ ਪੈ ਗਏ।
ਅੱਛਾ ਅੱਛਾ, ਇਹ 'ਚ ਸਿਰਫ ਢਾਈ ਗੱਟੇ ਯੂਰੀਆ ਦੇ ਪਾਏ ਆ, ਹੋਰ ਕੋਈ ਕਲੋਰੋ ਕਰਾਟੇ ਜਾਂ ਫਟਾਰੇ ਲਈ ਕੋਈ ਸਮਾਨ ਪਾਇਆ ਹੋਵੇ?
ਹਾਂ, ਸਿਰਫ ਓਨਲੀ ਢਾਈ ਗੱਟੇ ਪਾਏ। ਨਹੀਂ ਨਹੀਂ, ਸਿਰਫ ਫਟੇਰਾ ਪਾਈ ਹੈ, ਉਹ ਵੀ ਚਾਲੀ ਦਿਨਾਂ ਤੋਂ।
ਠੀਕ ਹੈ, ਚਾਲੀ ਦਿਨਾਂ ਤੋਂ।
ਹਾਂ,
ਅੱਛਾ, ਜਾਂ ਕੋਈ ਸਪਰੇਅ ਕੀਤੀ, ਕੋਈ ਬਿਮਾਰੀ ਆਈ ਹੋਵੇ?
ਨਹੀਂ, ਬਿਮਾਰੀ ਤਾਂ ਇਹਦੇ 'ਚ ਕੁਝ ਵੀ ਨਹੀਂ ਆਈ ਕਿਉਂਕਿ ਇਹ ਕੱਚਾ ਹੀ ਰਿਹਾ ਸਾਰਾ।
ਠੀਕ ਹੈ।
ਠੀਕ ਹੈ।
ਸਭ ਤੋਂ ਮੇਨ ਵਿਸ਼ੇਸ਼ਤਾ ਇਸ ਝੋਨੇ ਦੀ ਕਿ ਇਸ ਨੂੰ ਹਲਦੀ ਰੋਗ ਨਹੀਂ ਆਇਆ। ਇਸ ਵਾਰ ਤਾਂ ਹਲਦੀ ਰੋਗ ਦੀਆਂ ਹਨੇਰੀਆਂ ਆਈ ਜਾਂਦੀਆਂ ਨਾ, ਹਲਦੀ ਰੋਗ ਇਸ ਨੂੰ ਕਿਉਂ ਨਹੀਂ ਆਇਆ? ਕੋਈ ਸਪਰੇਅ ਕੀਤੀ ਹੋਵੇ ਸਪੈਸ਼ਲ?
ਨਹੀਂ, ਸਪਰੇਅ ਤਾਂ ਬਸ ਆਹੀ ਜਿਹੜੀ ਹੁਣ ਆਪਾਂ ਸੁੰਡੀ ਵਾਲੀ ਤੇ ਫੰਗੀ ਸਾਈਡ, ਠੀਕ ਹੈ, ਤੇ ਇੱਕ ਪੋਟਾਸ਼ ਹੋ ਗਈ, ਇਹ ਕੀਤੀਆਂ।
ਹਾਂ, ਠੀਕ ਹੈ।
ਇਹਨੂੰ ਹਜੇ ਹੋਈ ਦਸ ਦਿਨਾਂ ਕੀਤੀਆਂ ਨੂੰ, ਤੇ ਜਮਾਂ ਲਾਸਟ ਟਾਈਮ ਤੇ ਕੀਤੀਆਂ। ਤਾਂ
ਤੁਸੀਂ ਇਹ ਸਟਾਰ ਸੱਤ ਸੌ ਤੇਰਾਂ ਜਿਹੜਾ ਬੀਜ ਆ, ਪਹਿਲੀ ਵਾਰ ਲਾਇਆ ਤੇ ਇਹਦੇ ਵਿੱਚ ਯਾਰ ਮੈਨੂੰ ਇੱਕ ਵੀ ਸਿੰਗਲ ਪੀਸ ਹੀ ਮਿਕਸਿੰਗ ਹੈ ਨਹੀਂ ਜੀ, ਕੋਈ ਕਢਾਇਆ ਹੋਵੇ?
ਪਹਿਲੀ ਵਾਰ। ਨਹੀਂ ਹੈ ਨਹੀਂ, ਅਸੀਂ ਨਾ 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 ਕਦੇ ਵੀ ਨਹੀਂ।
ਨਹੀਂ।
ਤੁਸੀਂ ਆਂਢ ਗੁਆਂਢ ਤੋਂ ਪੁੱਛ ਸਕਦੇ ਹੋ, ਕੋਈ ਬੰਦਾ ਨਹੀਂ ਪਾਇਆ, ਕੋਈ ਕੁਛ ਨਹੀਂ, ਆਪ ਨਹੀਂ ਕੱਢਿਆ।
ਅੱਛਾ,
ਉਹ ਵੈਸੇ ਜਿਹੜਾ ਦੂਸਰਾ ਆਪਣਾ ਉਹ ਹੁੰਦਾ ਲਾਲ ਮੁੱਢਾ ਉਹੀ ਹੈ ਉਹ।
ਵੀ ਕੱਖ ਹੋਇਆ ਵਿੱਚ ਮਾੜੇ ਮੋਟੇ।
ਹਾਂ, ਕੱਖ ਹੋਏ ਆ, ਪਰ ਆਹ ਚੀਜ਼ ਤਾਂ ਇੱਕ ਦੇਖਣ ਨੂੰ ਵੀ ਹੈ ਨਹੀਂ ਇਹਦੇ ਵਿੱਚ।
ਹੁਣ ਮੈਂ ਇਸ ਝੋਨੇ ਦੀ ਵੀਡੀਓ ਕਿਉਂ ਬਣਾਈ ਆ? ਕਿਉਂਕਿ ਜਿਹੜਾ ਇਹ ਕਿਸਾਨ ਆ ਹਰਜਿੰਦਰ, ਵੈਸੇ ਇਹਨੂੰ ਸੱਤੂ ਕਹਿ ਦਿੰਦੇ ਅਸੀਂ, ਇਹਦਾ ਛੋਟਾ ਨਾਮ ਨਿੱਕ ਨਾਮ ਸੱਤੂ ਆ, ਸਾਡੇ ਪਿੰਡ ਦਾ ਗਾ, ਪਿੰਡ ਕਾਲਚਰਾਣੀ ਦਾ ਗਾ। ਤੇ ਜਿਹੜਾ ਇਹ ਝੋਨਾ ਗਾ, ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਸਾਰੇ ਜਿਹੜਾ ਝੋਨੇ ਵਿੱਚ ਇੱਕ ਵੀ ਬੂਟਾ ਤੁਹਾਨੂੰ ਮਿਕਸਿੰਗ ਦਾ ਨਹੀਂ ਮਿਲੂਗਾ, ਐ ਪੂਰਾ ਇੱਕੋ ਜਿਹਾ ਪਿਆ ਗਾ। ਦੂਜਾ ਕਿ ਪੀ ਆਰ ਇੱਕ ਸੌ ਛੱਬੀ ਜਿੰਨਾ ਟਾਈਮ ਲੈ ਕੇ ਜਾਂਦਾ। ਤੇ ਤੀਜੀ ਸਭ ਤੋਂ ਮੇਨ ਵਿਸ਼ੇਸ਼ਤਾ, ਜਿਹੜੇ ਇਸ ਝੋਨੇ ਦੀਆਂ ਸ਼ਾਖਾਵਾਂ ਵਧੀਆ ਮੋਟੀਆਂ ਨੇ ਤੇ ਇਸ ਹਿਸਾਬ ਨਾਲ ਡਿੱਗਦਾ ਵੀ ਨਹੀਂ, ਮੈਨੂੰ ਲੱਗਦਾ ਨਹੀਂ ਡਿੱਗੂਗਾ।
ਨਹੀਂ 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 ਨਹੀਂ,
ਚੌਥਾ, ਇਸ ਨੂੰ ਹਲਦੀ ਰੋਗ ਨਹੀਂ ਆਇਆ। ਪੰਜਵਾਂ, ਪਛੇਤੀ ਵੈਰਾਈਟੀ ਹੋਣ ਦੇ ਬਾਵਜੂਦ ਵੀ ਫਟਾਰਾ ਬਹੁਤ ਜ਼ਿਆਦਾ ਆ। ਇਸ ਝੋਨੇ ਦੀ ਤੁਸੀਂ ਪਨੀਰੀ ਕਿੰਨੇ ਦਿਨਾਂ ਦੀ ਲਾਈ ਸੀ?
ਸੈਂਤੀ ਦਿਨਾਂ ਦੀ।
ਲੈ ਆਹ ਤਾਂ ਇੱਕ ਹੋਰ ਵਿਸ਼ੇਸ਼ਤਾ ਆ ਗਈ, ਜਿਹੜੀ ਘੱਟ ਸਮੇਂ ਦੇ ਵਿੱਚ ਵੈਰਾਈਟੀ ਪੱਕ ਕੇ ਤਿਆਰ ਹੁੰਦੀ ਆ। ਆਪਾਂ ਬਾਰ-ਬਾਰ ਤੁਹਾਨੂੰ ਕਹਿੰਦੇ ਆ ਕਿ ਉਹ ਸਿਰਫ ਪੱਚੀ ਦਿਨਾਂ ਦੀ ਪਨੀਰੀ ਤੁਸੀਂ ਆਪਣੇ ਖੇਤਾਂ ਵਿੱਚ ਲਗਾਓ, ਪਰ ਆਹ ਤਾਂ ਸੈਂਤੀ ਦਿਨਾਂ ਦੀ ਲਾਈ, ਕੋਈ ਪ੍ਰੋਬਲਮ ਆਈ ਹੋਵੇ?
ਨਹੀਂ ਨਹੀਂ, ਜਮਾ ਵੀ ਨਹੀਂ।
ਫੇਰ ਵੀ ਫਟਾਰਾ ਵਧੀਆ ਕੀਤਾ।
ਪਹਿਲੀ ਵਾਰ ਮੰਨ ਕੇ ਵੇਖਿਆ ਗਿਆ ਵੀ ਜਿਹੜਾ ਛੱਬੀ ਤੋਂ ਤਾਂ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਹੈ।
ਠੀਕ ਹੈ।
ਹਾਂ, ਆਏ ਸਾਲ ਛੱਬੀ ਲਾਉਂਦੇ ਸੀ ਤੇ ਪ੍ਰੋਬਲਮ ਆਉਂਦੀ ਸੀ, ਟੁੱਟ ਟੱਟ ਬਣ ਜਾਂਦੀ ਸੀਗੀ, ਸੈਲਰ ਵਾਲੇ ਉਹ ਕਰਦੇ ਸੀ, ਪਰ ਐਤਕੀ ਰਿਸਕ ਲੈ ਕੇ ਬੀਜਿਆ ਸੀ।
ਹੂੰ ਹੂੰ ਹੂੰ
ਪਰ ਮੈਨੂੰ ਲੱਗਦਾ ਵੀ ਜੇ ਵਧੀਆ ਰਿਹਾ ਤਾਂ ਹਰੇਕ ਬੰਦੇ ਨੂੰ ਇਹ ਚੀਜ਼ ਲਾਉਣੀ ਚਾਹੀਦੀ ਹੈ।
ਠੀਕ ਹੈ। ਤਾਂ ਇਹ ਝੋਨਾ ਤੁਹਾਨੂੰ ਮੈਂ ਐਂਡ ਤੱਕ ਦਿਖਾਊਂਗਾ। ਆਪਾਂ ਇਹ ਝੋਨਾ ਦੀ ਕਟਾਈ ਕਰਕੇ ਵੀ ਦਿਖਾਵਾਂਗੇ, ਇਹਦਾ ਝਾੜ ਕਿੰਨਾ ਆਊਗਾ, ਕੁਆਲਿਟੀ ਕਿਹੋ ਜਿਹੀ ਹੈ, A to Z ਤੁਹਾਡੇ ਨਾਲ ਜਾਣਕਾਰੀ ਦਿੱਤੀ ਜਾਊਗੀ। ਫਿਲਹਾਲ ਇਸ ਝੋਨੇ ਜਿਹੜੀ ਮੁੰਜਰ ਦਾ ਸਾਈਜ਼ ਆ ਉਹ ਵੀ ਬਹੁਤ ਜ਼ਿਆਦਾ ਵਧੀਆ, ਦਾਣੇ ਵੀ ਨਿੱਗਰ ਨੇ, ਹਾਲ ਦੀ ਘੜੀ ਤਾਂ ਦੇਖਣ 'ਚ ਬਹੁਤ ਜ਼ਿਆਦਾ ਸੋਹਣਾ ਲੱਗਦਾ। ਚਲੋ ਅੱਗੇ ਗੱਲ ਕਰਾਂਗੇ, ਜਦੋਂ ਆਪਾਂ ਇਹ ਝੋਨਾ ਵੱਢਿਆ ਗਿਆ ਉਦੋਂ ਵੀ ਸੱਤੂ ਆਪਾਂ ਵੀਡੀਓ ਬਣਾਵਾਂਗੇ, ਕਿੰਨਾ ਝਾੜ ਆਉਂਦਾ, ਬਿਲਕੁਲ ਸਹੀ ਇੱਕ ਇੱਕ ਗੱਲ ਡਿਟੇਲ ਦੇਣੀ ਆ ਆਪਾਂ।
ਓਕੇ ਓਕੇ, ਕੋਈ ਗੱਲ ਨਹੀਂ, ਸਹੀ ਹੈ ਸਹੀ ਹੈ, ਬਿਲਕੁਲ ਨਾ ਕਲੀਅਰ ਹੈ, ਜੋ ਬੋਲ ਰਿਹਾ ਸੱਚ ਹੈ। ਦਸ ਜੂਨ ਨੂੰ ਇਹਦੀ ਪਨੀਰੀ ਬੀਜੀ ਗਈ ਸੀ, ਸਤਾਰਾਂ ਜੁਲਾਈ ਨੂੰ ਇਹ ਵਾਹਨ ਦੇ ਵਿੱਚ ਲਾ ਦਿੱਤਾ ਗਿਆ ਸੀ ਸੈਂਤੀ ਦਿਨਾਂ ਤੇ, ਠੀਕ ਹੈ।
ਠੀਕ ਹੈ, ਠੀਕ ਹੈ,
ਤੇ ਅੱਜ ਮੰਨ ਕੇ ਚੱਲੋ ਹੈਗੀ ਹੈ ਤੇਈ ਤਰੀਕ ਹੈ, ਤੇਈ ਸਤੰਬਰ ਹੈ ਅੱਜ।
ਠੀਕ ਹੈ,
ਅੱਜ ਆਪਣੇ ਸਾਹਮਣੇ ਇਹਦੀ ਕੰਡੀਸ਼ਨ ਹੈ, ਕੋਈ ਦਿੱਕਤ ਨਹੀਂ ਆਈ, ਕੋਈ ਇਹਨੂੰ ਐਕਸਟਰਾ ਚੀਜ਼ ਨਹੀਂ ਪਾਈ ਗਈ, ਆਪਾਂ ਕੋਈ ਪ੍ਰੋਡਕਟ ਨਹੀਂ ਪਾਇਆ ਗਿਆ, ਸਾਰਾ ਆਹੀ ਇਹ ਦੋ ਨੰਬਰ ਪਾਣੀ ਹੈ ਜੋ ਸਾਡੇ ਸੋਲਰ ਲੱਗੀ ਹੋਈ ਹੈ, ਦੋ ਨੰਬਰ ਪਾਣੀ ਆ, ਉਸੇ ਪਾਣੀ ਤੇ ਹੀ ਪਲਿਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਚਲੋ ਦੋਸਤੋ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।